ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਗੰਨੇ ਦੇਖ ਕੇ ਤੁਸੀਂ ਆਈਡੀਆ ਲਾ ਹੀ ਲਿਆ ਹੋਣਾ। ਅੱਜ ਆਏ ਜੀ, ਪ੍ਰਧਾਨ ਜੀ ਨੇ ਚਲਾਤੀ ਘਲਾੜੀ, ਰੰਗ ਬੰਨ੍ਹਿਆ ਪਿਆ ਐਨ ਪੂਰਾ। 85 ਗੰਨਾ ਏ, ਸਿਰਫ ਆਪਣੇ ਵਾਸਤੇ ਹੀ ਕੱਢ ਰਹੇ ਆ ਇਹ ਰਸ। ਜਿਹਨੂੰ ਮਰਜ਼ੀ ਰਸ, ਜਿਹੜਾ ਮਰਜ਼ੀ ਰਸ ਪੀ ਲਓ ਬੰਦਾ ਆ ਕੇ। ਬੱਚੇ ਵੀ ਪਹੁੰਚੇ ਛੋਟੇ ਛੋਟੇ ਰਸ ਪੀਣ ਔਰ ਗੁੜ ਖਾਣ। ਇਹ ਵੀ ਵਿਰਸਾ ਇੱਕ ਜਿਹੜਾ ਲੋਕਾਂ ਨੇ ਮਤਲਬ ਕੰਮ ਕਰਨਾ ਛੱਡਤਾ, ਤਾਂ ਹੀ ਤਾਂ ਇੰਨੀਆਂ ਬਿਮਾਰੀਆਂ ਆਈਆਂ। ਜੇ ਆਪਣਾ ਘਰ ਦਾ ਮਿੱਠਾ ਕੱਢ ਕੇ ਆਪਾਂ ਖਾਈਏ ਤਾਂ ਚੀਨੀ ਦੀ ਵੀ ਲੋੜ ਨਹੀਂ। ਚੀਨੀ 'ਚ ਜ਼ਿਆਦਾ, ਸਭ ਤੋਂ ਜ਼ਿਆਦਾ ਬਿਮਾਰੀ ਤਾਂ ਚੀਨੀ ਲਈ ਬੈਠੀ ਆ। ਮਿਹਨਤੀ ਆ ਬੰਦੇ ਬਾਈ, ਆਪਣੀ ਮਿਹਨਤ ਕਰਦਾ ਅਗਲਾ, ਸਿਰਫ ਇਹ ਆਪਣੇ ਘਰ ਖਾਤਰ ਕੱਢਣੀ ਇਹਨਾਂ ਨੇ। ਸਤਨਾਮ ਵੀ ਪਹੁੰਚਿਆ ਵਾ। ਪਹੁੰਚਿਆ ਵੀ ਮਾਸੜ ਮੇਰਾ ਕੁਲਦੀਪ ਸਿੰਘ। ਮੇਰੇ ਆਏ ਤੇ ਚਲਾਤੀ ਜੀ ਘਲਾੜੀ, ਕਹਿੰਦੇ ਵੀ ਰਸ ਲਾਉਣਾ ਤੈਨੂੰ। ਮੈਂ ਕਿਤੇ ਮਾੜਾ ਜਿਹਾ ਗਿਆ ਵਾ ਅੱਜ, ਨਹੀਂ ਤਾਂ ਆਪਾਂ ਨੇ ਵੀ ਜ਼ਰੂਰ ਹਾਜ਼ਰੀ ਲਵਾਉਣ ਤੀ ਇਹਨਾਂ ਕੋਲ ਸਵੇਰ ਤੇ ਹੀ। ਬੜਾ ਮਤਲਬ ਆਨੰਦ। ਅੱਛਾ, ਮਾਸੜ ਦੀ ਲੋਈ ਤਾਰਨੀ, ਦੁਪਹਿਰਾ ਹੋ ਗਿਆ। ਨਹੀਂ, ਅੱਜ ਹੈਗੀ ਠੰਡ। ਬੜਾ ਆਨੰਦ ਆਉਂਦਾ ਇਹ ਚੀਜ਼ਾਂ ਦੇਖ ਕੇ। ਹੁਣ ਤਾਂ ਗਾਇਬ ਹੋ ਗਿਆ ਤਕਰੀਬਨ ਇਹ ਚੀਜ਼ਾਂ। ਅੱਜ ਦੇ 20-25 ਸਾਲ ਪਹਿਲਾਂ।
ਆਈਡੀ ਬਣਾਉਣੀ ਪੈਣੀ ਉਹਦੀ, ਹਨਾ?
ਦੇਖ ਤਾਂ ਕੈਪਟਨ, ਇਹ ਕੈਪਟਨ ਖਾਤਰ ਸਪੈਸ਼ਲ ਐਡੀਸ਼ਨ
ਹੈ। ਵੀ ਹੋਰ ਪੰਗਾ ਜੇ ਭੈਣ ਚੋ ਹੋ ਜਵੇ ਤਾਂ।
ਦੇਖ ਤਾਂ ਕੈਪਟਨ ਨਜ਼ਾਰੇ ਆ ਉਰੇ, ਕਿਤੇ ਭੱਜੇ ਨਾ ਆਵੇ।
ਕਿੱਥੇ ਹੈਗਾ?
ਇਹਦੇ ਤਾਇਆ ਜੀ ਨੇ ਜਾਨ ਵੀ ਨਹੀਂ ਛੱਡਣੀ। ਨਾ, ਊਂ ਗੱਲ ਕਰਦਾ।
ਕੈਪਟਨ ਮਿਸ ਕਰਦਾ ਇਹ ਚੀਜ਼ਾਂ ਨੂੰ। ਕੈਪਟਨ ਦੇਖ ਲਾ, ਵਿਹਲਾ ਬੈਠਾ, ਦੇਖ ਲਾ, ਵਿਹਲਾ ਫਿਰਦਾ, ਸਾਡੇ ਕਾ ਕੰਮ ਕਰਾਉਂਦਾ ਫਿਰਦਾ ਭਾਈ ਤੇਰਾ।
ਇੱਥੇ ਕੀਲਾ ਆ, ਦੇਖ ਕੇ ਉਹਨੇ ਪੈਰ।
ਸੱਚੀ ਗੱਲ ਆ ਬਾਈ, ਜੇ ਕਿਤੇ ਉਹਦਾ ਜੀ ਉਖੜ ਗਿਆ, ਇਹਦੇ ਤਾਰੀ ਨੇ ਖਹਿੜਾ ਵੀ ਨਹੀਂ ਛੱਡਣਾ।
ਨਹੀਂ ਪਤਾ ਉਹਦਾ।
ਇਹਦਾ ਕੀ ਫਾਇਦਾ?
ਹੋਰ ਕਿਤੇ।
ਉੱਪਰ ਕੀ ਚੱਪਲਾਂ ਲੈ ਕੇ
ਇਹਨੂੰ ਪਾਲੀ ਸਾਈਡ ਸੁੱਟ।
ਤੂੰ ਡੋਲੀ ਲਾ ਤੇ ਰਾਸ ਪਾਈਏ ਆਪਾਂ।
ਗਿੱਲਾ ਉਹ ਪਿਆ ਸਾਲਾ, ਗਿੱਲਾ ਪਿਆ।